ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੂੰ ਤੋਰਨ ਲਈ ਮਾਤ ਗੁਜਰੀ ਜੀ ਆਏ, ਮਾਤਾ ਨਾਨਕੀ ਜੀ ਆਏ, ਗੁਰੂ ਗੋਬਿੰਦ ਰਾਏ ਜੀ ਆਏ, ਮਾਮਾ ਕਿਰਪਾਲ ਚੰਦ ਜੀ ਆਏ, ਸਿੱਖ ਸੰਗਤਾਂ ਆਈਆਂ। ਅਨੰਦਪੁਰ ਸਾਹਿਬ ਤੋਂ ਬਾਹਰ ਆਏ, ਮਹਾਰਾਜ ਜੀ ਰੁਕ ਗਏ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਫਰਮਾਇਆ ਕਿ ਸਾਰੇ ਵਾਪਸ ਚਲੇ ਜਾਓ। ਪਿਆਰਿਓ, ਮਾਤਾ ਨਾਨਕੀ ਜੀ ਨੂੰ ਝੁੱਕ ਕੇ ਨਮਸਕਾਰ ਕੀਤੀ। ਮਾਤਾ ਜੀ ਨੇ ਆਪਣੇ ਦੋਨੋਂ ਹੱਥ ਆਪਣੇ ਪੁੱਤਰ ਦੇ ਸੀਸ ਤੇ ਰੱਖੇ, ਮੱਥਾ ਚੁੰਮਿਓ ਨੇ। ਮਾਂ ਹੈ ਨਾ, ਮੈਂ ਅਰਜ਼ ਕਰਾਂ, ਮਮਤਾ ਕਦੀ ਬੁੱਢੀ ਨਹੀਂ ਹੁੰਦੀ, ਯਾਦ ਰੱਖਿਓ। ਸਰੀਰ ਬੁੱਢੇ ਹੋ ਜਾਂਦੇ ਆ, ਪਰ ਮਾਵਾਂ ਦੀ ਮਮਤਾ ਨਹੀਂ ਕਦੀ ਬੁੱਢੀ ਹੁੰਦੀ ਜੀ। ਮਾਂ ਨੇ ਮੱਥਾ ਚੁੰਮਿਆ, ਇੱਕੋ ਦਮ ਦਾੜੇ ਤੇ ਹੱਥ ਫੇਰ ਕੇ ਕਹਿੰਦੇ ਨੇ, ਲਾਲ ਮੇਰੇ ਪੁੱਤ, ਜਿਹੋ ਜਿਹਾ ਚਿਹਰਾ ਖਿੜਿਆ ਹੋਇਆ ਹੈ ਨਾ, ਇਹੋ ਜਿਹਾ ਵਾਪਸ ਆਇਓ। ਸੀਸ ਇਸ ਤਰ੍ਹਾਂ ਗਿਆ ਅਨੰਦਪੁਰ ਸਾਹਿਬ, ਜਿਵੇਂ ਚਿਹਰਾ ਖਿੜਿਆ ਹੈ ਵਾਪਸ ਆਇਓ।